ਲਓ ਵੀ ਮਿੱਤਰੋ, ਪਹਿਲਾ ਸੌਦਾ harikekalan bakramandi ਦਾ ਹੋਇਆ। ਆਹ ਖੀਰਾ ਬੱਕਰਾ ਹੈ ਤੇ ਇਹਦਾ ਸੌਦਾ ਹੋਇਆ ਪਝੱਤਰ ਸੌ ਦਾ। ਬਾਈ ਕਿਹੜਾ ਪਿੰਡ ਆਪਣਾ?
ਵੱਡੇ ਹਰੀਕੇ ਜੀ।
ਇਹ ਪਿੰਡ ਆ?
ਹਾਂਜੀ ਹਾਂਜੀ, ਇਹੀ ਆ।
ਠੀਕ ਆ ਬਾਈ, ਜੱਗੇ ਨੂੰ ਦੇਤਾ ਇਹ ਬੱਕਰਾ?
ਹਾਂ ਬਾਈ, ਦੇ ਦਾ।
ਠੀਕ ਆ ਬਾਈ। ਲਓ ਵੀ ਬਾਈ ਨੂੰ ਪੈਸੇ ਗਿਣ ਦਿਓ। ਲੈ ਲਾ ਵੀ ਪੈਸੇ। ਤੁਸੀਂ ਵੀ ਦੋਸਤੋ ਮੰਗਲਵਾਰ ਨੂੰ ਇਸ ਮੰਡੀ ਤੇ ਪਹੁੰਚਿਆ ਕਰੋ ਤੇ ਮੰਡੀ ਦੀ ਰੌਣਕ ਨੂੰ ਵਧਾਇਆ ਕਰੋ।
ਕਰਾ ਦੇ ਯਾਰ, ਕਰਾ ਦੇ, ਕੁਛ ਨਹੀਂ ਹੁੰਦਾ, ਸੌ ਨਾਲ ਕੁਛ ਨਹੀਂ ਹੁੰਦਾ।
ਆਹ ਬੱਕਰਾ ਤੁਹਾਨੂੰ ਦੁਬਾਰਾ ਵਿਖਾ ਦਿੰਨੇ ਆ।
ਹਾਂ, ਦੋ ਸੌ ਪਰਚੀ ਕਰਾ, ਕਰੜਾ ਕੀਤਾ ਕੰਮ ਹੈ। ਛੇ ਹਜ਼ਾਰ ਦਾ ਬੱਚਾ ਇੱਧਰ ਆ।
ਚਮਕਰੀ ਇਹਦੇ।
ਕਾਹਦਾ ਸੌਦਾ ਹੋਇਆ ਬਾਈ?
ਐ ਇਹਦਾ ਬਾਈ ਜੀ।
ਕਿੰਨੇ ਚ ਹੋ ਗਿਆ?
ਇਹ ਪੰਜ ਹਜ਼ਾਰ ਚ।
ਪੂਰੇ ਪੰਜ ਹਜ਼ਾਰ ਚ? ਕਿਹਦੀ ਸੀ ਇਹ?
ਹਾਂ, ਪੰਜ ਹਜ਼ਾਰ ਲਾ ਪੰਜ ਹਜ਼ਾਰ ਲਾਇਆ ਉਹਦੀ ਹੈ ਗਿਆਨੀ ਦੀ।
ਅੱਛਾ
ਪੰਜ ਹਜ਼ਾਰ ਰੁਪਇਆ ਲਾਇਆ ਪੂਰਾ।
ਠੀਕ ਆ। ਲਓ ਵੀ ਪੰਜ ਹਜ਼ਾਰ ਦਾ। ਮਗਰ ਕੀ ਆ ਇਹਦੇ?
ਬੱਚਾ ਜੀ ਮਗਰਾ ਵੀ।
ਇਹ ਤਾਂ ਬਹੁਤ ਵਧੀਆ ਸੌਦਾ ਹੋ ਗਿਆ ਯਾਰ।
ਹਾਂ ਹਾਂ, ਬੱਚਾ।
ਆ ਜਾ ਗਿਆਨੀ, ਹੋ ਗਿਆ ਬਾਈ? ਕੀ ਗੱਲ ਆ?
ਓ ਯਾਰ ਖਾਰ ਗਿਆਨੀ ਆ ਬਣ ਟਾਈਮ।
ਓ ਯਾਰ ਨਹੀਂ ਯਾਰ, ਐਵੇਂ ਮਾਰੀ ਖੜ ਜਾ ਯਾਰ। ਛੱਡੀ ਯਾਰ ਇੱਕ ਮਿੰਟ।
ਕਿਹੜੀ ਬੱਕਰੀ ਕਿਹੜੀ ਆ?
ਲਿਖਾਈ ਤੂੰ, ਉਹ ਲਿਖਾਈ ਤੂੰ ਕਰਾ ਦੇ। ਲੈ ਲੈ, ਸੌ ਉੱਤੇ ਹੈਗਾ ਪੈਂਤੀ, ਲਿਖਾਈ ਉਹ ਕਰਾ ਬਾਬਾ।
ਫੜ ਲਾ ਓਏ, ਫੜ
ਉਹ ਹੁਣ
ਅਠੱਤੀ ਸੌ
ਲਾ ਛੋਟੇ,
ਉਹ ਸੌ ਦੀ ਨਹੀਂ ਮੰਨਦਾ, ਲੈ ਲਿਖਾਈ ਵੀ ਤਿੰਨ ਸੌ ਪਊਗੀ ਵਿਚਾਰੇ ਨੂੰ, ਲੈ ਦੋ ਸੌ ਪਊਗੀ, ਲੈ ਫੜ ਲੈ।
ਲੱਗਾ ਯਾਰ, ਮੈਂ ਤੈਨੂੰ ਆਖੀ ਨਾ। ਨਹੀਂ ਯਾਰ, ਨਹੀਂ ਨਹੀਂ ਸਮਝਿਆ ਕਰ।
ਫੜ ਲਾ, ਫੜ ਲਾ, ਕੋਈ ਨਹੀਂ।
ਉਹ ਫੜ ਲੈ, ਲੈ ਨਹੀਂ, ਉਹ ਲਿਖਾਈ ਪਾਊਗੀ ਉਹਨੂੰ ਦੋ ਸੌ ਵਿਚਾਰੇ ਨੂੰ, ਉਹ ਲਿਖਾਈ ਪਾਊਗੀ,
ਚੱਲ ਦੋ ਸੌ ਹੋਰ ਫੜਾ ਯਾਰ, ਚੱਕ ਫੜਾ ਦੋ ਸੌ ਹੋਰ। ਉਹ ਨਹੀਂ ਯਾਰ, ਉਹ ਬਾਈ ਅਠੱਤੀ ਸੌ ਲੱਗਾ ਯਾਰ ਪਿੰਡ ਚਾਰ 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 ਦੇ ਮੈਂ ਲਿਖਾਈ
ਉਹ ਲਿਖਾਈ ਵੀ ਪਾਊਗੀ। ਆ ਕਿੰਨੇ ਹੈ?
ਉਹ ਲਾਉਣ ਨੂੰ ਤਾਂ ਚਾਰ ਲਵਾ ਦਿੰਨੇ ਇੱਥੇ
ਕਰਾ ਦੂੰਗਾ।
ਆ ਕਿੰਨੇ ਹੈ?
ਅਸੀਂ।
ਆ ਕਿੰਨੇ ਹੈ? ਸੌ ਤੇ ਪੈਂਤੀ ਹੈ ਗੱਲ ਹੈ।
ਇੱਕ ਮਿੰਟ, ਛੱਤੀ ਸੌ ਰੁਪਏ, ਛੱਤੀ ਸੌ ਦੀ
ਹਾਂ ਤੇ ਪਰ ਲਿਖਾਈ ਦੋ ਸੌ ਲਿਖਾਈ ਪੈ ਗਈ ਉਹਨੂੰ।
ਉਹ ਲਿਖਾਈ ਵੀ ਇਹਨੇ ਕਰਾਉਣੀ ਆ।
ਇਹ ਜਾਈ ਕਮੀ ਮਾਰਦੀ ਸਾਡੇ ਇਧਰੇ।
ਮੈਂ ਆਖੀ ਨਾ, ਮੈਂ ਤੈਨੂੰ ਕਿਰਾਇਆ ਨਾ ਲਿਖਾਈ ਲੈ ਚਾਰ ਦੇ ਦੇ।
ਸੌ ਹੋਰ ਫੜਾ ਯਾਰ, ਚੱਕ ਨਵੇੜ ਕਰ।
ਆ ਸਾਡੇ ਯਾਰ ਸੌ ਲੈ ਯਾਰ, ਜਾ ਕਰਾ ਲਿਖਾਈ ਤੂੰ, ਨਾ ਕਰਾ, ਜਾ ਨਿਬੇੜ ਜਾ ਕਰ ਦੇ ਬਾਬਾ ਲਿਖਾਈ।
ਚੱਲ ਕਰਾ ਲੈ।
ਉਹ ਉਹ ਜਾ ਲਿਆ ਖੋਲ ਕੇ ਉਹਨੂੰ ਇੱਥੇ।
ਕਿਹੜੀ ਬੱਕਰੀ ਆ ਵਿਖਾਓ ਬਈ। ਖੋਲ ਲਿਆ ਬਈ।
ਲਿਖਾਈ ਆਪਣੀ।
ਹਾਂਜੀ, ਲਿਖਾਈ ਇਹਨਾਂ ਦੀ। ਲਓ ਬਈ ਸੌਦਾ ਹੋਇਆ, ਤੁਹਾਨੂੰ ਬੱਕਰੀ ਦਿਖਾਉਣੇ ਬਾਈ ਸੁਖਵਿੰਦਰ ਨੇ ਲਈ, ਭੁੱਟੀ ਵਾਲੇ ਵਾਲੇ ਨੇ।
ਆਉਣ ਦਾ ਕੋਈ ਇੱਕ ਅੱਧਾ ਫਾਇਦਾ ਤਾਂ ਹੋਵੇ ਯਾਰ ਵਿਚਾਰਿਆਂ ਦਾ।
ਇਹ ਵੀ ਸਾਡੇ ਬੰਦੇ ਦੀ ਵੀਡੀਓ ਬਣਾ।
ਲਓ ਬਈ ਆਹ ਬੱਕਰੀ ਆ ਤੇ ਕਿੰਨੇ ਦੀ ਹੋ ਗਈ ਸੁਖਵਿੰਦਰ ਬਾਈ?
ਫੇਰ ਇਹ ਗੱਲ ਆ ਵੀ ਨਾ ਗਈ, ਫਿਰ ਇੱਥੇ ਕੋਈ ਗੱਲ ਹੁੰਦੀ ਹੈ।
ਮੈਨੂੰ ਤਾਂ ਪਤਾ ਨਹੀਂ ਕਿੰਨੇ ਦੀ ਹੈ, ਕਿੰਨੇ ਦੀ ਆ।
ਦੱਸ ਵੀ।
ਇਹ ਬਸ ਸੌ ਘੱਟ ਜਾਂਦੀ ਹੋਗੀ ਤੈਨੂੰ।
ਹਾਂ, ਸੌ ਘੱਟ ਚਾਰ ਦੀ।
ਸੌ ਘੱਟ ਚਾਰ ਦੀ ਹੋ ਗਈ। ਠੀਕ ਆ ਬਈ,
ਬਾਈ ਵੇਚਣ ਵਾਲੇ ਦਾ ਨਾਂ ਕੀ ਹੈ?
ਰੋਹਿਤ ਬਈ।
ਰੋਹਿਤ। ਰੋਹਿਤ ਮੱਲਣ।
ਬੰਨ ਉੱਥੇ ਨੂੰ
ਬੰਦ ਦੇ ਵੀ।
ਬੰਦ।
ਉਹਦੇ ਮਾਰਿਆ ਕੀ ਆ ਜੱਗੀ ਕੀ ਦੀ ਉਹ।
ਲਓ ਵੀ ਆਹ ਸੌਦਾ ਹੋ ਗਿਆ ਇੱਕ, ਬਾਈ ਕੁਲਦੀਪ ਨੂੰ ਦਵਾਤੀ ਬੱਕਰੀ ਆਹ ਸੱਜਰ ਤੇ ਪਚਵੰਜਾ ਸੌ ਦਾ ਸੌਦਾ ਹੋ ਗਿਆ ਇਹ।
ਠੀਕ ਆ ਬਾਈ ਕੁਲਦੀਪ ਬਾਈ, ਆਪਣਾ ਕਿਹੜਾ ਪਿੰਡ ਆ ਜੀ? ਹਰੀ ਕੀ ਕਲਾ। ਬਾਈ ਇਹੀ ਕੰਮ ਆ ਵਪਾਰ ਦਾ ਹੀ?
ਇਹਨਾਂ ਘਰੇ ਹੀ ਸੀ।
ਠੀਕ ਹੈ ਬਾਈ।
ਵਾਰੀ ਬੰਦਾ ਤਾਂ ਯਾਰ ਇਹ।
ਹੈ ਜੀ। ਲਓ ਵੀ ਪੈਸੇ ਬਾਈ ਨੂੰ ਦੇਤੇ ਆ। ਠੀਕ ਆ ਬਾਈ, ਖੁਸ਼ ਆ? ਤੇਰਾ ਖਹਿੜਾ ਛਡਾਤਾ ਕਹੇ ਬੜੇ ਬੱਚੇ।
ਆਹੋ, ਹੁਣ ਕਹਿ ਬੜੇ ਬੱਚੇ।
ਆ ਬੱਕਰੀ ਵੇਚਤੀ ਬਾਈ ਪਚਵੰਜਾ ਸੌ ਦੀ। ਬਾਈ ਨੇ ਨਵਾਂ ਕੰਮ ਕੀਤਾ ਸੀਗਾ ਤੇ ਚੰਗੀ ਲਿਆ ਕਰੋ ਬਾਈ, ਮੇਰੀ ਇਹੀ ਕਹਿਣਾ, ਮੇਰਾ ਇਹੀ ਆ ਵੀ ਜਦੋਂ ਲਾਉ ਤਾਂ ਨਸਲ ਆ।
ਘਾਟੇ ਚ ਆ ਗਿਆ।
ਬਾਈ ਨੇ ਬਰਬਰੀ ਕਰਕੇ ਲਈ ਸੀਗੀ, ਹੈਂ ਗੱਬਣ ਲਈ ਸੀਗੀ ਮਹਿੰਗੀ ਤੇ ਚੰਗੇ ਬੱਕਰੇ ਤੋਂ ਕਹਿ ਕੇ ਦਿੱਤੀ ਆ ਵੀ ਗੱਬਣ ਬੱਕਰੀ ਚੰਗੇ ਬੱਕਰੇ ਤੋਂ ਆ, ਤੇ ਉਹ ਦੇਸੀ ਬੱਕਰੇ ਤੋਂ ਲਵਾ ਕੇ ਆਹ ਦੇਖ ਸਕਦੇ ਹੋ ਤੁਸੀਂ, ਬਰੀਡਰ ਦਿੱਤਾ ਇਹਨੇ ਆਹ ਬੱਕਰਾ ਦੇਸੀ।
ਚੰਗੇ ਤੋਂ ਬ- ਬੋਕ ਤੋਂ ਲੱਗੀ ਆ ਇਹ।
ਚਲੋ ਜੇ ਚੰਗੇ ਤੋਂ ਲੱਗੀ ਹੁੰਦੀ ਕੋਈ ਕੁਛ ਨਾ ਕੁਛ ਬੱਚਾ ਚੰਗਾ ਹੁੰਦਾ।
ਝੋਟੀ ਦੀ ਕਾਹਤੋਂ ਬਣਾਈ ਇਹਨਾਂ ਵੀਡੀਓ ਇਹ?
ਨਹੀਂ ਨਹੀਂ, ਝੋਟੀ ਦੀ ਤਾਂ ਕਾਹਦੀ ਬਣਾਉਣੀ ਆ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ। ਕਿਤੇ ਯਾਰ।
ਕੈਮਰੇ ਚਲੀ ਜਾਂਦਾ।
ਲਓ ਵੀ ਆਹ ਨਗ ਬਾਈ ਲੈ ਕੇ ਆਏ ਆ।
ਕੀ ਲਾਇਆ ਦੋਨਾਂ ਦਾ?
ਦੋਨਾਂ ਦਾ ਨਹੀਂ, ਕੱਲੀ ਦਾ।
ਦਾ ਕੱਲੀ ਦਾ ਬਾਈ।
ਦੋਨਾਂ ਦਾ ਮੰਗੇ ਫੇਰ
ਕੀ ਕਿਹੜਾ ਪਿੰਡ ਬਾਈ ਆਪਣਾ?
ਆਹ ਹੀ ਆ ਹਰੀਕੇ।
ਹਰੀਕੇ ਕਲਾਂ ਹੀ ਆ। ਆ ਦੋਵੇਂ ਨਗ ਤੁਹਾਡੇ ਆ?
ਤਿੰਨ।
ਆਹ ਜੋੜਾ ਹੈ।
ਵੀ ਉਹ ਨਹੀਂ ਚੱਲਣੇ ਆਪਣੇ।
ਆ ਨਹੀਂ ਚੱਲਣੇ ਆਹ ਤਾਂ ਫਿਰ ਦੁੱਧ ਆਹ ਲੈ ਲਾ ਯਾਰ ਤੂੰ।
ਆਹੀ ਲੈ ਕੋਈ ਨਹੀਂ,
ਆਹ ਲੈ ਲਾ।
ਗੱਬਣ ਆ ਇਹ?
ਬਾਲੇ ਖਾਲੀ ਆ। ਹੈ ਕਿੰਨੇ ਚਿਰ ਦੀ ਗੱਭਣ?
ਹਰ ਕਾ ਲੱਖ ਲਾ ਕੇ ਚੈੱਕ ਕਰ ਰਿਹਾ, ਵੇਖ ਲੈ ਇੱਥੇ, ਮੈਂ ਤਾਂ ਖਾਲੀ ਲੱਗਦੀ ਬੱਕਰੀ
ਖਾਲੀ ਆ ਬਾਈ ਯਾਰ, ਖਾਲੀ ਕਰਕੇ ਦੇਣੀ ਆ।
ਖਾਲੀ ਹੈ, ਖਾਲੀ ਹੈ।
ਹੈ।
ਵੇਖ ਮੋਗ ਨਾਲ ਲਵੇੜਿਆ ਸੀ, ਮੋਗ ਲਾਈ ਫਿਰਦਾ ਇਹਨੂੰ।
ਹੂੰ, ਚੱਲ ਕੋਈ ਨਹੀਂ,
ਮੈਂ ਤਾਂ ਮੋਹ
ਲਓ ਵੀ ਮੁਰਗੀਆਂ ਆਈਆਂ ਹਰੀਕੇ ਕਲਾ ਬੱਕਰਾ ਮੰਡੀ ਤੇ, ਤੇ ਬਾਈ ਲੈ ਕੇ ਆਇਆ ਮੜਾਕ ਵਾਲਾ ਸੇਵਕ।
ਲਿਆਓ ਨਹੀਂ ਹੱਥ ਸਿਰੇ ਦੀ ਨਾ ਪਾਉਣਾ ਨਾ ਨਾਲ ਫਿਰ ਵੇਖ।
ਆ ਹੁਣ ਦੱਸ ਯਾਰ।
ਬਾਈ ਸੇਵਕਾ, ਕੀ ਮੁੱਲ ਰੱਖਿਆ ਮੁਰਗੀਆਂ ਦਾ ਬਾਈ?
ਇਹਨਾਂ ਸਾਰੀਆਂ ਦਾ ਅੱਠਾਂ ਦਾ ਬਿਆਲੀ ਸੌ ਮੰਗੇ।
ਅੱਠਾਂ ਦਾ। ਲਓ ਵੀ ਆਹ ਮੁਰਗੀਆਂ ਅੱਠੇ ਤੇ ਬਿਆਲੀ ਸੌ ਰੁਪਈਆ। ਜੱਗਿਆ ਲਾਇਆ ਕੁਛ ਬਾਈ?
ਬਈ ਮੈਂ ਤਾਂ ਚਾਰ ਲੈਣੀਆਂ ਸੀ।
ਚਾਰਾਂ ਦਾ ਕੀ ਲਾਉਣਾ ਤੂੰ?
ਗਿਆਰਾਂ ਸੌ ਦੀਆਂ ਦੇ ਚਾਰੇ।
ਲਓ ਵੀ ਗਿਆਰਾਂ ਸੌ ਰੁਪਈਆ ਲੱਗ ਚੁੱਕਿਆ ਮੁਰਗੀਆਂ ਦਾ। ਆਹ ਮੁਰਗੀਆਂ।
ਸਾਰਿਆਂ ਦਾ ਗੋਤਾ ਮਾਰ ਲੈ ਚੱਲਣ ਦੇ।
ਨਹੀਂ ਨਹੀਂ, ਕਿਸੇ ਨੇ ਘਰੇ ਰੱਖਣੀ ਮੁੰਡਾ ਯਾਰ ਦੋ।
ਦੋ ਦੇ ਲਾ, ਦੋ ਦੇ ਲਾ, ਦੋ ਲੈ ਲਾਂਗੇ, ਕਾਲ ਕਿਉਂ ਕਰਦਾ?
ਇਹ ਭਲਾਈ ਇਹਨੇ ਜਾਣਾ ਪਊਗਾ ਮੇਰੇ
ਲੈ ਵੀ ਦੋ ਹਜ਼ਾਰ ਲਾਤਾ ਕੁਲਦੀਪ ਨੇ। ਹਾਂ ਬਈ ਬਿੱਲੂ ਚੱਕ, ਵਾਹ ਬਈ ਵਾਹ, ਇਹ ਆ ਬਿੱਲੂ।
ਪੱਚੀ ਸੌ ਦੀਆਂ ਆਉਂਦੇ ਯਾਰ।
ਇਹ ਬਿੱਲੂ ਬਦਮਾਸ਼ ਆ ਬਾਈ।
ਬਿੱਲੂ ਬਦਮਾਸ਼ ਰੱਤੇ ਟਿੱਬੇ ਵਾਲਾ।
ਪੰਜ ਸੌ ਪੰਜ ਪੰਜ ਸੌ ਪਾਉਂਦਾ ਬਿੱਲੂ।
ਦੇਖੀ ਜਾਊ ਫਿਰ, ਥੋੜੇ ਕੀ ਪਾਉਣੇ ਆ, ਗਾਹਕ ਭੱਜਣ ਨਹੀਂ ਦੇਣਾ।
ਉਹ ਕਿੱਥੇ ਲਿਆ ਹੋਰ ਕੱਢ ਲਈ।
ਕੀ ਇਹ ਸਲਾਹ ਖੰਡ ਮਿਸ਼ਰੀ ਦੀ?
ਹਾਂ ਬਈ
ਕੋਈ
ਛੱਬੀ ਸੌ ਕੁਲਦੀਪ ਦਾ ਹੋ ਗਿਆ,
ਸਤਾਈ ਸੌ ਕਰ ਯਾਰ।
ਸਤਾਈ ਸੌ ਬਿੱਲੂ ਦਾ।
ਫੜ ਗਿਆ ਬਈ।
ਕੋਈ ਨਹੀਂ ਚਾਚਾ, ਅਜੇ ਦਿਲ ਜਾ ਥਾਵੇਂ ਮੇਰਾ।
ਐ ਥੰਮ ਗਿਆ ਫਿਰ।
ਬਿੱਲੂ ਨੂੰ ਪਤਾ ਹੀ ਆ ਵੀ ਆ ਕਾਲੀਆਂ ਦੋ ਕਿੰਨੇ ਦੀਆਂ ਆ।
ਹਜੇ ਨਹੀਂ ਲੋਟ ਆਉਂਦਾ, ਹਜੇ ਹੋਰ ਪਾਉਣੇ ਪੈਣਗੇ ਹਜੇ
ਬਿੱਲੂ ਨੂੰ ਪਤਾ ਹੀ ਆ ਵੀ ਕਾਲੀਆਂ ਕਿੰਨੇ ਦੀਆਂ।
ਭਲਾਈ ਇਹਨੇ ਬਈ ਢਾਈ ਢਾਈ ਸੌ ਦੀਆਂ ਦਿੰਦੇ ਜਿਹਨੇ।
ਜੇ ਢਾਈ ਢਾਈ ਸੌ ਦੀਆਂ ਉੱਥੇ ਦਿੰਦੇ ਹੁਣ ਤਾਂ ਆਪਾਂ ਬੈਠੇ ਯਾਰ। ਤੇ ਮੈਂ ਵੀ ਉੱਥੋਂ ਹੀ ਆਇਆ ਕੱਲ।
ਕੋੜ ਦੇ ਦਿੰਦੇ ਆ।
ਜੇ ਤੂੰ ਐਡੀਆਂ ਐਡੀਆਂ ਮੁਰਗੀਆਂ ਮੈਥੋਂ ਢਾਈ ਸੌ ਦੇ ਹਿਸਾਬ ਨਾਲ ਕਿ ਇੱਕ ਸੌ ਸੱਤਰ।
ਕਾਕਾ ਹੁਣ ਤੂੰ ਲਾ।